डिस्ट्रिक्ट मुक्सर पुलिस वालों रीसेंट जो एक ब्रूटल मर्डर केस सामने आया सिटी मुक्सर ते 11 तारीख की शाम लगभग सात बजे करीब फर्स्ट इन्फॉर्मेष मिली सी एक सिविल हॉस्पिटल मुक्सर ते इन्फॉर्मेशन मिली सी ये डिसीज़ जो हैगा, द हॉस्पिटल उसका नाम सीगा, राहुल हरजिंदर उर्फ राहुल सीगा, तो फर्स्ट इनफॉर्मेशन मिलते ही इस तू वेरीफाई करके तुरंत पुलिस टीम बनाई गई इनिशियल वेरिफिकेशन ते ये गल सामने आई कि इन्हों की लोकैलिटी ते ही आपस थी दो थी की दो ग्रुप्स की लागत बाजी सी इनिशियल लेवल ते इन्हों की पहला एक दो बार लड़ाई भी हुई सी है लोकल लेवल ते ते रीसेंट पास ते लगभग एक महीना पहला छे फरवरी नू इन्हों की आपस की दो ग्रुप्स की लड़ाई भी हुई सी उस दे बेस ते ਮੁਖਸਰ ਪੁਲਿਸ ਵੱਲੋਂ ਸਿਟੀ ਪੁਲਿਸ ਸਟੇਸ਼ਨ ਤੇ ਪਰਚਾ ਵੀ ਰਜਿਸਟਰ ਹੋਇਆ ਸੀ ਬਟ ਜਿਹਨੋਂ ਅਫੈਂਸੀਸ ਦੇ ਪਰਚਾ ਹੋਇਆ ਸੀ ਉਹ ਅਵੇਲੇਬਲ ਸੀ ਤੇ ਉਸ ਕਰਕੇ ਉਹ ਬੇਲ ਤੇ ਬਾਹਰ ਸੀ ਗਏ ਤੋਂ ਇਸ ਬੇਸ ਤੇ ਬੈਕਗਰਾਉਂਡ ਦੇ ਤਫਤੀਸ਼ ਕਰਦੇ ਹੋਏ ਸਵਿਫਟਲੀ ਐਸ ਐਚਓ ਸਿਟੀ ਮੁਖਸਰ ਨੇ ਤੇ ਟੀਮ ਸੀਆਈਏ ਨੇ ਕਾਫੀ ਪ੍ਰੋਐਕਟਿਵਲੀ ਕੰਮ ਕੀਤਾ ਤੇ ਵਿਦਿਨ 24 ਆਰ ਜੋ ਹੈ ਜੋ ਮੇਨ ਅਕਿਊਜ਼ਡ ਹੈ ਇਸ ਦਾ ਜਿਸ ਦੇ ਨਾਲ ਇਸ ਦੀ ਪਹਿਲਾਂ ਵੀ ਲੜਾਈ ਹੋਈ ਸੀਗੀ ਪਿੰਦਰੀ ਉਸ ਨੂੰ ਐਪਰੀਹੈਂਡ ਕੀਤਾ ਗਿਆ

ਕ੍ਰਿਟੀਕਲ ਲੀਡ ਮਿਲੀ ਸੀਗੀ ਇੱਕ ਸੀਸੀਟੀਵੀ ਫੁਟੇਜ ਜਿਗਾ ਅਰਾਊਂਡ 6:00 ਵਜੇ ਦਾ 11 ਤਾਰੀਖ ਨੂੰ ਸ਼ਾਮ 6:00 ਵਜੇ ਦਾ ਜੋ ਵਾਰਦਾਤ ਦਾ ਜੋ ਵੀਡੀਓ ਹੈਗਾ ਉਹ ਪੁਲਿਸ ਨੇ ਸਿਕਿਉਰ ਕੀਤਾ ਉਸ ਨੂੰ ਐਨਲਾਈਜ਼ ਕੀਤਾ ਤਾਂ ਉਸ ਦੇ ਬੇਸ ਤੇ ਰਿਕੋਗਨਾਈਜ਼ ਕਰਕੇ ਫੇਸ਼ੀਅਲ ਰਿਕੋਗਨੀਸ਼ਨ ਕਰਕੇ ਆਈਡੈਂਟੀਫਾਈ ਕੀਤਾ ਗਿਆ ਕਿ ਇਹ ਜੋ ਦੋ ਮੇਨ ਜੋ ਜਿਨਾਂ ਨੇ ਅਟੈਕ ਕੀਤਾ ਸੀ ਮੁੰਡੇ ਜੇ ਸੀਗੇ ਇਹ ਪਿੰਦਰੀ ਸੀਗਾ ਤੇ ਦੂਸਰੇ ਦਾ ਨਾਮ ਹੈ ਅਨਮੋਲ ਤੋ ਦੂਸਰ ਸੈਕੰਡ ਜੋ ਅਕਿਊਜ਼ਡ ਹੈਗਾ ਇਸ ਤੇ ਉਹ ਹਲੇ फरार हैगा तो वी विल बी सून एबल टू अपरिहेन्ड हिम बेस्ड ऑन आवर इनिशियल इन्वेस्टिगेशन तो वी आर वेरी मच होपफुल कि इस दी पुष्किشته जो आज पुलिस कस्टडी ले गई है पिंदरीदी दी पुष्किشته क्लियर कट गल सामने आओगी कि, कि किन हालाताच किस प्रोपोर्शनेट प्रोवोकेशन दी गलती इसने इस तरीके दे ब्रूटल अटैक कीता सिगा तो वो तफ्तीश ते गल फिर सामने

ਦੇਖੋ ਇਸ ਚੀਜ ਜੋ ਇਨੀਸ਼ੀਅਲ ਵੀਡੀਓ ਤੇ ਹੈਗਾ ਇੱਕ ਜੋ ਵੈਪਨ ਜੋ ਯੂਜ਼ ਕੀਤਾ ਹੈ ਪੁਲਿਸ ਨੇ ਉਸ ਨੂੰ ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਜੋ ਗਲਾਈ ਹੈ ਉਹਨਾਂ ਯਾਰ ਰਿਕਵਰ ਕਰਨਾ ਹੈਗਾ ਤੇ ਇਹ ਗੰਡਾਸੀ ਟਾਈਪ ਜਿਹੜਾ ਹੈਗਾ ਵੈਪਨ ਜੋ ਯੂਜ਼ ਕੀਤਾ ਹੋਇਆ ਹੈ ਸਪੈਸ਼ਲੀ ਨਾਲ ਇਸ ਸੰਬੰਧ ਜੇ ਪਤਾ ਲੱਗੇ ਕੀ ਕਰਵਾਉਣਾ ਇਹਦੇ ਕੋਈ ਇਟਸ ਪ੍ਰੀਮੈਚਰ ਟੂ ਲਿੰਕ ਵਿਦ ਐਨੀ ਨਸ਼ੇ ਦਾ ਤਾਂ ਕੋਈ ਨਹੀਂ ਨਾ ਦੀ ਆਪਸ ਵਿੱਚ ਜੋ ਇਨੀਸ਼ੀਅਲੀ ਗਲ ਸਾਹਮਣੇ ਆਈ ਹੈ ਕੋਈ ਪਤੰਗਬਾਜ਼ੀ ਨੂੰ ਲੈ ਕੇ ਕੋਈ ਡੀਜੇ ਵਿਜੇ ਦੇ ਉਸ ਦੇ ਕਰਕੇ ਇਨੀਸ਼ੀਅਲ ਲੜਾਈ ਸ਼ੁਰੂ ਹੋਈ ਸੀ ਉਹ ਬੇਸਿਕਲੀ ਬੰਡੀ ਕੰਡੀ ਹੈਗੇ ਉੱਥੇ ਹੀ ਰਹਿੰਦੇ ਆ ਲੋਕੈਲਿਟੀ 'ਚ ਗੁਨੀਆਣਾ

बेस्ड ऑन द इमोटेंट रिपोर्ट ऑफ सब डिविजन डीएसपी एस और उसकी बदली कर दी गई है डिपार्टमेंटल इंक्वायरी शुरू कर दी गई है जो इनिशियल जो इनिशियल जो सामने गल आई है कि उस मैटर लेके सीरियसली उस चीज़ को नहीं देखा गया कि कितनी उस चीज़ की ग्रेविटी हैगी भी लैप उस बेस से वो एक्शन एडमिनिस्ट्रेटिव एक्शन लिया गया है सैकेंडली जो इस बात हैगी है कि जब इसकी इंजरी सामने आई सी इनिशियल जब छे तारीख में लड़ाई हुई थी छे फरवरी तो उसके बाद जो इनिशियली एक दो दिन सीगा इतने मुक्सर हॉस्पिटल से तो मेडिकल ग्राउंड से रेफर हो गए सी फरीदकोट तो मेडिकल कॉलेज कॉलेज फरीदकोट या जिथे भी उसे एडमिट सीगा तो उन्होंने जो तो एक मेडिकल ओपिनियन एक्सपर्ट ओपिनियन वो इस मैटर से पेंडिंग सी तो पेंडिंग ओपिनियन तो उस बेस पुलिस वालों तो पेंडिंग ओपिनियन करके वो चीज रखी गई थी

ਤੋਂ ਸਟ੍ਰਿਕਟ ਐਕਸ਼ਨ ਹੈਜ਼ ਬੀਨ ਟੇਕਨ ਔਰ ਆਈ ਅਪੀਲ ਟੂ ਪਬਲਿਕ ਕਿ ਕਿਸੇ ਨੂੰ ਕੋਈ ਵੀ ਇਸ ਚੀਜ਼ ਦੇ ਬਾਰੇ ਕੋਈ ਲੱਗਦੀ ਹੈਗੀ ਤੋਂ ਆਪਣੇ ਆਫੀਸਰਸ ਨੂੰ ਦੱਸ ਸਕਦਾ ਹੈਗਾ ਕੋਈ ਇਸ ਚ ਕੋਈ ਪਰੇਸ਼ ਦੀ ਕੋਈ ਬਾਤ ਨਹੀਂ ਹੈਗੀ ਕੋਈ ਚੀਜ਼ ਦੇ ਬਾਰੇ ਉਹਨਾਂ ਦੀ ਕੋਈ ਗੁੰਤਕ ਆਈ ਸਾਹਮਣੇ ਦੇਖੋ ਪਤਾ ਕੀ ਹੈ ਉਹ ਇਟਸ ਪ੍ਰੀਮੈਚੋਰ ਟੂ ਸੇ ਹਲੇ ਇਸ ਦੀ ਕਸਟਡੀ ਸਿਕਿਉਰ ਕੀਤੀ ਗਈ ਹੈ ਜੋ ਮੇਨ ਅਕਿਊਜ਼ ਪਿੰਦਰੀ ਹੈਗਾ ਇਸ ਦੀ ਪੁਸ਼ਕਿਸ਼ਤੇ ਡਿਟੇਲ ਕੁਐਸਚਨਿੰਗ ਤੇ ਹੀ ਗੱਲ ਸਾਹਮਣੇ ਆਊਗੀ ਕਿ ਕਿਹੜੇ ਬੰਦੇ ਐਕਚੁਅਲੀ ਇਨਵੋਲਡ ਸੀਗੇ ਨਾਲ ਵਾਲੇ ਤੋਂ ਉਸੇ ਮੈਟਰ ਆਫ ਇਨਵੈਸਟੀਗੇਸ਼ਨ ਐਂਡ ਵੈਰੀਫਿਕੇਸ਼ਨ ਜੋ ਫਰਦਰ ਚੱਕਰਵਾਏ ਅਸੀਂ ਕਰਾਂਗੇ ਤੇ ਤੇਲੀ ਆ ਰਿਹਾ ਸਰ ਕੋ ਇਨੀਸ਼ੀਅਲ ਸੀਸੀਟੀਵੀ ਜੋ ਲੀਡ ਮਿਲੀ ਹੈਗੀ ਉਸ ਚ ਜੋ ਮੇਨ ਅਟੈਕ ਦੋ ਬੰਦਿਆ ਨੇ ਕੀਤਾ ਸੀ ਜੋ ਹੈਗਾ ਬਿੰਦਰੀ ਦੇ ਨਾਲ ਵਾਲਾ ਮੁੰਡਾ ਸੀ ਅਨਮੋਲ ਅਨਮੋਲ ਵੀ ਇਸ ਦਾ ਜੋ ਹੈਗਾ ਰਿਸ਼ਤੇਦਾਰੀ ਚ ਹੈਗਾ ਇਹਦਾ ਭਰਾ ਹੀ ਹੈਗਾ ਮਾਸਦੀ ਦਾ ਮੁੰਡਾ ਹੈਗਾ